ਸਿਹਤ ਖੇਤਰ ਵਿੱਚ ਵਧੀਆ ਸੇਵਾਵਾਂ ਦੇਣ ਤੇ ਪੰਜਾਬੀ ਜਾਗਰਣ ਵੱਲੋਂ ਚੰਡੀਗੜ੍ਹ ਵਿਖੇ ਬੈਸਟ ਡਾਕਟਰ ਐਵਾਰਡ ਦੇਣ ਲਈ ਹੋਟਲ ਨੋਵੋਟੇਲ ਵਿੱਚ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਦੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ, ਜਿਸ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਡਾਕਟਰ ਪਰਮਿੰਦਰ ਸੂਦ ਐੱਸਜੀਆਰ ਹਸਪਤਾਲ ਕੋਟ ਫਤੂਹੀ ਨੂੰ ਸਿਹਤ ਖੇਤਰ ਵਿੱਚ ਵਧੀਆ ਸੇਵਾਵਾਂ ਦੇਣ ਤੇ ਬੈਸਟ ਡਾਕਟਰ ਐਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਸ ਮਾਣ ਮੱਤੇ ਅਵਾਰਡ ਬਾਰੇ ਗੱਲਬਾਤ ਕਰਦੇ ਹੋਏ ਡਾਕਟਰ ਪਰਮਿੰਦਰ ਸੂਦ ਨੇ ਕਿਹਾ ਕਿ ਉਹਨਾਂ ਨੂੰ ਜੋ ਇਹ ਅਵਾਰਡ ਮਿਲਿਆ ਹੈ, ਉਸ ਵਿੱਚ ਉਹਨਾਂ ਸਾਰੇ ਲੋਕਾਂ ਦੀ ਮਿਹਨਤ ਸ਼ਾਮਿਲ ਹੈ ਜੋ ਸਮੇਂ-ਸਮੇਂ ਤੇ ਉਹਨਾਂ ਦਾ ਹਰ ਸਮੇਂ ਸਾਥ ਦਿੰਦੇ ਹਨ, ਜਿਸ ਵਿੱਚ ਉਹਨਾਂ ਦੇ ਮਾਤਾ-ਪਿਤਾ, ਪਤਨੀ ਦੇ ਸਹਿਯੋਗ ਦੇ ਨਾਲ ਇਲਾਕੇ ਭਰ ਦੇ ਸਰਪੰਚਾਂ, ਧਾਰਮਿਕ ਅਸਥਾਨਾਂ, ਮੀਡੀਆ, ਸਪੋਰਟਸ ਪਰਸਨਾਂ, ਸਮਾਜ ਸੇਵੀ ਸੰਸਥਾਵਾਂ ਦਾ ਅਹਿਮ ਯੋਗਦਾਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟ ਫਤੂਹੀ ਤੋਂ। ਅੱਜ ਬੜਾ ਮਾਣ ਮਹਿਸੂਸ ਹੋ ਰਿਹਾ ਇਹ ਚੀਜ਼ ਦੱਸਣ ਦੇ ਲਈ ਕਿ ਬੈਸਟ ਡਾਕਟਰ ਅਵਾਰਡ ਜੋ ਕਿ ਕਰਵਾਏ ਗਏ ਪੰਜਾਬੀ ਜਾਗਰਣ ਵੱਲੋਂ, ਜਿਸ ਦੇ ਵਿੱਚ ਆਨਰੇਬਲ ਮਿਨਿਸਟਰ, ਹੈਲਥ ਮਿਨਿਸਟਰ ਦੇ ਹੱਥੋਂ ਇਹ ਪ੍ਰਾਪਤ ਹੋਇਆ। ਬਹੁਤ ਹੀ ਘੱਟ ਲੋਕ ਹੁੰਦੇ ਜਿਨ੍ਹਾਂ ਨੂੰ ਇਹ ਅਚੀਵਮੈਂਟ ਮਿਲਦੀ ਹੈ। ਪਰਮਾਤਮਾ ਨੇ ਇਸ ਦਾਸ ਨੂੰ ਉਹ ਅਚੀਵਮੈਂਟ ਦਵਾਈ ਔਰ ਇਹਦਾ ਮੈਂ ਇਕੱਲਾ ਹੱਕਦਾਰ ਨਹੀਂ ਹੈ। ਇਹਦੇ ਵਿੱਚ ਮੇਰੇ ਇਕੱਲੇ ਦਾ ਵਰਕਆਊਟ ਨਹੀਂ ਹੈ, ਇਹਦੇ ਵਿੱਚ ਸਾਰੀ ਸਾਡੀ ਐਸਜੀਆਰ ਦੀ ਪੂਰੀ ਟੀਮ ਦਾ ਵਰਕਆਊਟ ਹੈ ਔਰ ਇਲਾਕਾ ਨਿਵਾਸੀਆਂ ਦਾ ਪੂਰਾ ਵਰਕਆਊਟ ਹੈ। ਇਲਾਕਾ ਨਿਵਾਸੀਆਂ ਨੇ ਮੈਨੂੰ ਇੱਥੇ ਤੱਕ ਸਪੋਰਟ ਕੀਤਾ ਜਿੱਥੇ ਤੱਕ ਕਿ ਅੱਜ ਮੈਂ ਪਹੁੰਚਿਆ ਹਾਂ। ਸਾਰਿਆਂ ਦੀ ਸਪੋਰਟ ਦੇ ਨਾਲ ਹੀ ਪਹੁੰਚਿਆ, ਮੈਂ ਇਕੱਲਾ ਇਹ ਕਰਨ ਜੋਗਾ ਨਹੀਂ ਸੀ। ਸਭ ਤੋਂ ਵੱਡੀ ਸਪੋਰਟ ਹੁੰਦੀ ਹੈ ਮਾਪੇ ਦੀ। ਮਾਪਿਆਂ ਨੇ ਅੱਜ ਤੱਕ ਸਟਰਗਲ ਦੇ ਵਿੱਚ ਰਹਿ ਕੇ ਇੱਥੇ ਤੱਕ ਪਹੁੰਚਾਇਆ ਔਰ ਇਸ ਅਚੀਵਮੈਂਟ ਨੂੰ ਅਚੀਵ ਕੀਤਾ। ਦੂਸਰਾ ਸਪੋਰਟ ਹੁੰਦੀ ਹੈ ਘਰ ਵਾਲੀ ਦੀ, ਆਪਣੇ ਮਿਸਿਸ ਦੀ, ਜਿਨ੍ਹਾਂ ਦੇ ਸਪੋਰਟ ਦੇ ਨਾਲ ਅੱਜ ਇੱਥੇ ਸਟੈਂਡ ਹੋਏ ਹਾਂ ਔਰ ਇੱਥੇ ਤੱਕ ਪਹੁੰਚੇ ਹਾਂ। ਤੀਸਰੀ ਸਪੋਰਟ ਜਿਹੜੀ ਹੈਗੀ ਆ, ਜਿਹੜੀ ਕਿ ਬਹੁਤ ਹੀ ਇੰਪੋਰਟੈਂਟ ਹੈ, ਉਹ ਹੈਗੀ ਆ ਸਾਡੇ ਟੀਮ ਵਰਕ। ਸਾਡੇ ਜਿੰਨੇ ਵੀ ਮੇਰੇ ਬੱਚੇ ਹੈਗੇ ਆ, ਜਿੰਨੇ ਵੀ ਸਟਾਫ ਮੈਂਬਰਸ ਹੈਗੇ ਆ, ਐਜ਼ ਏ ਫੈਮਿਲੀ ਦੀ ਤਰ੍ਹਾਂ ਸਾਡੇ ਨਾਲ ਖੜ੍ਹੇ, ਮੋਢੇ ਦੇ ਨਾਲ ਮੋਢਾ ਲਾ ਕੇ ਤੁਰੇ ਆ। ਸਾਡੇ ਨਾਲ ਡਾਕਟਰ ਗਗਨ ਗੋਪਾਲੀਆ, ਡਾਕਟਰ ਕੌਲ ਸਾਹਿਬ ਨੰਗਲ ਤੋਂ, ਠੀਕ ਹੈ, ਅਕਾਲ ਸਾਹਿਬ ਤੋਂ ਮਨਪ੍ਰੀਤ ਜੀ ਹੋ ਗਏ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਹੋਰ ਵੀ ਬਹੁਤ ਸ਼ਖਸੀਅਤਾਂ, ਜਿੱਦਾਂ ਕਰਨੈਲ ਸਿੰਘ ਫਿਲੌਰ ਤੋਂ ਹੋ ਗਏ, ਸਾਡੇ ਕ੍ਰਿਸ਼ਨ ਲਾਲ ਜੀ ਜੋ ਕਿ ਇਸ ਵੇਲੇ ਯੂਕੇ ਦੇ ਵਿੱਚ ਆ, ਉਹਨਾਂ ਦੀ ਸਪੋਰਟ, ਇਹਨਾਂ ਦੀ ਸਾਰਿਆਂ ਦੀ ਸਪੋਰਟ ਦੇ ਬਦੌਲਤ ਹੀ ਸਾਡੀ ਪੂਰੀ ਦੀ ਪੂਰੀ ਟੀਮ ਜਿਹੜੀ ਹੈਗੀ ਆ, ਇੱਥੇ ਤੱਕ ਅਸੀਂ ਪਹੁੰਚੇ ਆ।
ਤੇ ਹੋਰ ਆਪਾਂ ਗੱਲ ਕਰੀਏ ਤੇ ਸਾਡੇ ਇਲਾਕਾ ਨਿਵਾਸੀਆਂ ਦੀ, ਇਲਾਕਾ ਨਿਵਾਸੀ ਸਾਡੇ ਜਿਹੜੇ ਹੈਗੇ ਆ, ਉਹਨਾਂ ਦਾ ਬੜਾ ਸਪੋਰਟ ਰਿਹਾ। ਸਾਡੇ ਪੰਚਾਇਤਾਂ ਦਾ, ਪੰਚਾਇਤਾਂ ਦੇ ਵਿੱਚ ਜੇ ਗੱਲ ਕਰੀਏ ਤੇ ਹਰਜਿੰਦਰ ਕੌਰ ਜੀ ਮੈਡਮ, ਜਿਹੜੇ ਕਿ ਐਕਸ ਸਰਪੰਚ ਰਹੇ ਆ ਖੈੜ ਅਛਰੋਵਾਲ ਦੇ, ਉਹਨਾਂ ਦਾ ਬੜਾ ਸਪੋਰਟ ਰਿਹਾ, ਠੀਕ ਹੈ। ਉਹ ਤੋਂ ਬਾਅਦ ਹੈਗੇ ਸਾਡੇ ਸਰਪੰਚ ਸਾਹਿਬ ਬਬਲੂ ਜੀ, ਜੋ ਪ੍ਰੈਜ਼ੈਂਟ ਇਸ ਵੇਲੇ ਹੈਗੇ ਆ ਸਰਪੰਚ, ਤੇ ਉਹਨਾਂ ਦੇ ਆਪ ਪੰਚ ਆ ਸਾਡੇ ਬਬਲੂ ਭਰਾ ਜੀ, ਸਾਡੇ ਬੜੇ ਭਰਾ ਰਿਸਪੈਕਟਡ, ਤੇ ਉਹਨਾਂ ਦੀ ਮਿਸਿਸ ਜਿਹੜੇ ਹੈਗੇ ਆ ਸਾਡੀ ਭੈਣ, ਉਹ ਇਸ ਵੇਲੇ ਸਰਪੰਚ ਆ, ਉਹਨਾਂ ਦਾ ਬੜਾ ਸਪੋਰਟ ਰਿਹਾ। ਮੋਹਨ ਸਿੰਘ ਜੀ ਸਰਹਿਆਲੇ ਤੋਂ ਸਰਪੰਚ ਜੋ ਮੌਜੂਦਾ, ਜੋ ਪਿਛਲੀ ਵਾਰ ਵੀ ਸੀਗੇ ਔਰ ਇਸ ਵਾਰ ਵੀ ਹੈਗੇ ਆ, ਉਹਨਾਂ ਦਾ ਬੜਾ ਸਪੋਰਟ ਰਿਹਾ ਇਹਦੇ ਵਿੱਚ। ਸਾਡੇ ਮੇਰੇ ਵੱਡੇ ਭਰਾ ਡਾਕਟਰ ਵਿਪਨ ਜੀ, ਜਿਨ੍ਹਾਂ ਨੇ ਕਿ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਾ ਕੇ ਮੇਰੇ ਨਾਲ ਖੜ੍ਹੇ ਹੋਏ ਆ ਔਰ ਅੱਗੇ ਅਸੀਂ ਵਧੇ ਆ। ਹੋਰ ਸਾਡੇ ਕਿਰਪਾਲ ਸਿੰਘ ਜੀ ਐਕਸ ਸਰਪੰਚ ਭਗਤੂਪੁਰ ਤੋਂ, ਜਿਨ੍ਹਾਂ ਨੇ ਕਿ ਹਮੇਸ਼ਾ ਸਾਡੀ ਸਪੋਰਟ ਕੀਤੀ ਹੈ। ਤੇ ਆਪਣੇ ਉਹਨਾਂ ਦੀ ਗੱਲ ਕਰੀਏ, ਕੁਲਵੰਤ ਸਿੰਘ ਜੀ ਸਾਡੇ ਹੋਏ ਆ ਗੁਰੂ ਕੀ ਰਸੋਈ ਖੈੜ ਅਛਰੋਵਾਲ ਤੋਂ, ਜਿਨ੍ਹਾਂ ਦਾ ਕਿ ਬਹੁਤ ਹੀ ਨਿਸ਼ਕਾਮ ਸੇਵਾ, ਪੂਰੇ ਹੀ ਮਨੁੱਖਤਾ ਦੀ ਸੇਵਾ ਦੇ ਵਿੱਚ ਇਸ ਵੇਲੇ ਜੁੜੇ ਹੋਏ ਆ, ਉਹਨਾਂ ਦਾ ਬੜਾ ਮੈਨੂੰ ਸਪੋਰਟ ਰਿਹਾ। ਔਰ ਉਹਨਾਂ ਨੇ ਫਿਜ਼ੀਕਲੀ, ਮੈਂਟਲੀ ਤੇ ਫਾਈਨੈਂਸ਼ੀਅਲੀ ਹਰ ਤਰ੍ਹਾਂ ਨਾਲ ਜਿੱਥੇ ਤੱਕ ਮੈਨੂੰ ਲੋੜ ਪਈ ਆ, ਉਹ ਮੇਰੇ ਨਾਲ ਹਮੇਸ਼ਾ ਖੜ੍ਹੇ ਆ ਮੇਰੇ ਭਰਾ। ਤੇ ਉਹ ਤੋਂ ਬਾਅਦ ਦੀ ਜੇ ਗੱਲ ਕਰੀਏ, ਸਾਡੇ ਜਿੰਨਾ ਵੀ ਸਾਡਾ ਮੀਡੀਆ ਪਰਸਨ ਹੈ, ਸਾਡੇ ਹਰਮਿੰਦਰ ਸਿੰਘ ਜੀ ਭੁੰਗਰਨੀ, ਜੋ ਕਿ SGR ਦੇ ਪ੍ਰੈਸ ਸਕੱਤਰ ਹੈ, ਨਾਲ ਦੀ ਨਾਲ ਸਾਡੇ ਜਸਵਿੰਦਰ ਸਿੰਘ ਜੀ ਹੀਰ ਠੱਕਰੋਵਾਲ ਤੋਂ, ਸਾਡੇ ਭਰਾ ਜੀ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਆ ਜਿੱਥੇ ਸਾਨੂੰ ਲੋੜ ਪਈ ਹੈ। ਔਰ ਜਿੰਨੇ ਵੀ ਸਪੋਰਟਸ ਦਾਇਰੇ ਸਾਡੇ ਏਰੀਆ ਦੇ ਹੈਗੇ ਆ, ਉਹਨਾਂ ਦਾ ਬੜਾ ਸਪੋਰਟ ਰਿਹਾ ਮੇਰੇ ਨਾਲ। ਤੇ ਨਾਲ ਜਿੰਨੇ ਵੀ ਸਾਡੇ, ਆਪਾਂ ਕਹਿ ਲਈਏ ਕਿ ਸਪੋਰਟਸ ਪਰਸਨ ਹੋ ਗਏ ਜਾਂ ਫਿਰ ਸਾਡੇ ਜਿੰਨੇ ਵੀ ਧਾਰਮਿਕ ਸਥਾਨ ਹੈਗੇ ਆ, ਸਾਰਿਆਂ ਦਾ ਬਹੁਤ ਸਹਿਯੋਗ ਰਿਹਾ ਇਹਨਾਂ ਦੇ ਵਿੱਚ, ਠੀਕ ਹੈ। ਔਰ ਪਰਮਾਤਮਾ ਪਾਸੋਂ ਮੈਂ ਸਾਰਿਆਂ ਦਾ ਹੀ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਸਾਰੀਆਂ ਸ਼ਖਸੀਅਤਾਂ ਦਾ। ਔਰ ਮੈਂ ਇੱਕ ਮਾਫੀ ਚਾਹੁੰਦਾ ਕਿ ਹੋ ਸਕਦਾ ਮੈਂ ਕਿਸੇ ਦਾ ਨਾਮ ਨਾ ਲੈ ਸਕਿਆ ਹੋਵਾਂ। ਤੇ ਸਾਡੇ ਜਿੱਦਾਂ ਪਿੰਡ ਦੀ ਪੰਚਾਇਤ ਸਾਡੇ ਰੀਲਿਆਂ ਦੀ, ਉਹਨਾਂ ਦਾ ਸਾਰਿਆਂ ਦਾ ਔਰ ਸਾਡੇ ਭਰਾਵਾਂ ਦਾ ਸਾਰਿਆਂ ਦਾ ਹੀ, ਜਿੰਨੇ ਵੀ ਸਤਿਕਾਰਯੋਗ, ਸਾਰੇ ਮੇਰੇ ਲਈ ਸਤਿਕਾਰਯੋਗ ਹੈ, ਸਾਰਿਆਂ ਸਤਿਕਾਰਯੋਗ ਸਾਡੇ ਭਰਾਵਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਇਹ ਜਿਹੜਾ ਅਵਾਰਡ ਹੈ, ਇਹ ਮੇਰਾ ਨਹੀਂ ਹੈ, ਸਾਡਾ ਆ। ਇਹ ਸਾਡਾ ਤਾਂ ਹੀ ਮੁਮਕਿਨ ਹੋਇਆ ਕਿ ਸਾਰਿਆਂ ਦੀ ਸਪੋਰਟ ਰਹੀ ਹੈ ਮੈਨੂੰ। ਤੇ ਮੇਰੇ ਵੱਲੋਂ ਤੇ SGR ਦੀ ਪੂਰੀ ਟੀਮ ਵੱਲੋਂ ਇਸ ਅਵਾਰਡ ਦੇ ਲਈ ਮੈਂ ਇਹ ਸਾਰਾ ਡੈਡੀਕੇਟ ਕਰਦਾ ਆਪਣੇ ਸਾਰੇ ਇਲਾਕੇ ਨੂੰ ਔਰ ਸਾਰੇ ਸਾਡੇ ਭਰਾਵਾਂ ਨੂੰ, ਜਿੰਨੇ ਵੀ ਸਾਡੇ ਸਤਿਕਾਰਯੋਗ ਭਰਾ ਮੇਰੇ ਨਾਲ ਅੱਜ ਤੱਕ ਸਪੋਰਟ ਕੀਤੀ ਆ, ਸਾਰਿਆਂ ਨੂੰ ਹੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। Thank you.